ਸੁਣਦਾ ਹੀ ਨਹੀਂ ਕੋਈ, ਆਂਦੇ ਤਾਰਨਾ ਪੈਣਾ, ਬਾਨਵੇਂ ਲੱਖ ਹੀ ਤਾਰਨਾ ਪੈਣਾ।
ਜੇਕਰ ਤੁਹਾਡੇ ਘਰ ਦੀ ਬਿਜਲੀ ਦਾ ਬਿੱਲ ਹਜ਼ਾਰ ਤੋਂ ਪੰਦਰਾਂ ਸੌ ਰੁਪਏ ਤੱਕ ਆਉਂਦਾ ਹੋਵੇ ਅਤੇ ਇਹ ਬਿੱਲ ਬਾਨਵੇਂ ਸੌ ਰੁਪਏ ਆ ਜਾਵੇ ਤਾਂ ਤੁਹਾਡੀ ਕੀ ਹਾਲਤ ਹੋਵੇਗੀ? ਜੀ ਹਾਂ, ਤੁਸੀਂ ਪਰੇਸ਼ਾਨ ਤਾਂ ਜ਼ਰੂਰ ਹੋਵੋਗੇ। ਪਰ ਜਨਾਬ, Tartaran ਦੇ ਪਿੰਡ Piddi ਵਿਖੇ ਇੱਕ ਔਰਤ ਨੂੰ ਬਿਜਲੀ ਵਿਭਾਗ ਦੀ ਲਾਪਰਵਾਹੀ ਨੇ ਅਜਿਹਾ ਝਟਕਾ ਦਿੱਤਾ ਹੈ ਕਿ ਇੰਨਾ ਝਟਕਾ ਤਾਂ ਬਿਜਲੀ ਦਾ ਕਰੰਟ ਵੀ ਨਹੀਂ ਦਿੰਦਾ, ਕਿਉਂਕਿ Tartaran ਦੇ ਪਿੰਡ Piddi ਦੀ ਗਰੀਬ ਔਰਤ ਨੂੰ ਬਿਜਲੀ ਵਿਭਾਗ ਵੱਲੋਂ ਨਾ ਤਾਂ ਬਾਨਵੇਂ ਸੌ ਰੁਪਏ ਦਾ ਬਿੱਲ ਭੇਜਿਆ ਗਿਆ ਅਤੇ ਨਾ ਹੀ ਬਾਨਵੇਂ ਹਜ਼ਾਰ ਦਾ। ਇਸ ਔਰਤ ਨੂੰ ਜੇਕਰ ਬਿੱਲ ਭੇਜਿਆ ਗਿਆ ਤਾਂ ਉਹ ਹੈ ਬਾਨਵੇਂ ਲੱਖ ਬਾਹਠ ਹਜ਼ਾਰ ਤਿੰਨ ਸੌ ਸੱਠ ਰੁਪਏ ਦਾ। ਬਿਜਲੀ ਦਾ ਇੰਨਾ ਵੱਡਾ ਬਿੱਲ ਵੇਖ ਕੇ ਔਰਤ ਦਾ ਦਿਲ ਘਬਰਾ ਰਿਹਾ ਹੈ। ਘਬਰਾਏ ਵੀ ਕਿਉਂ ਨਾ, ਜਿਹੜਾ ਬਿੱਲ ਪੰਜ ਸੱਤ ਸੌ ਰੁਪਏ ਆਉਂਦਾ ਸੀ ਉਹ ਇੱਕਦਮ ਬਾਨਵੇਂ ਲੱਖ ਤੋਂ ਵੀ ਉੱਤੇ ਆ ਗਿਆ। ਅੱਗਿਓਂ ਬਿਜਲੀ ਵਿਭਾਗ ਵਾਲੇ ਵੀ ਆਪਣੀ ਗਲਤੀ ਮੰਨਣ ਲਈ ਤਿਆਰ ਨਹੀਂ ਨੇ, ਬਲਕਿ ਔਰਤ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਜੇਕਰ ਬਿੱਲ ਨਹੀਂ ਉਤਾਰਿਆ ਗਿਆ ਤਾਂ ਉਹਨਾਂ ਦਾ ਮੀਟਰ ਕੱਟ ਦਿੱਤਾ ਜਾਵੇਗਾ। ਪੀੜਤ ਔਰਤ ਦਾ ਪਤੀ ਵੀ ਮਰ ਚੁੱਕਾ ਹੈ ਅਤੇ ਇਹ ਔਰਤ ਆਪਣੇ ਬੇਟੇ ਨਾਲ ਮਿਲ ਕੇ ਦਿਹਾੜੀਆਂ ਕਰਕੇ ਘਰ ਦਾ ਗੁਜ਼ਾਰਾ ਕਰਦੀ ਹੈ।
ਬਿੱਲ ਮੈਨੂੰ ਬਾਨਵੇਂ ਲੱਖ ਆ ਗਿਆ, ਮੇਰੇ ਕੋਲ ਤਾਰਿਆ ਨਹੀਂ ਜਾਣਾ, ਮੈਨੂੰ ਤੇ ਹਿਰਖ ਲੱਗਾ ਰਹਿੰਦਾ। ਦੋ ਮੇਰੇ ਬਲਬ ਜਗਦੇ ਆ ਤੇ ਘਰ ਵਾਲੇ ਨੂੰ ਮੇਰੇ ਨੂੰ ਅਠਾਰਾਂ ਸਾਲ ਹੋ ਚੱਲੇ ਆ ਡੈਥ ਹੋਈ ਨੂੰ, ਤਾਂ ਅਸੀਂ ਮਾਂ ਪੁੱਤ ਹੀ ਰਹਿੰਦੇ ਹਾਂ। ਅਸੀਂ ਕਿੰਨਾ ਕੁ ਬਿੱਲ ਕਿਤੇ ਬਾਲਦੇ ਹਾਂ ਵੀ ਅਸੀਂ ਕਿਹੜੀ ਗਿਆਰਾਂ ਇੱਕੀ ਲਾਈ ਵੀ ਜਿਹੜਾ ਵੀ ਸਾਨੂੰ ਇੰਨਾ ਬਿੱਲ ਆ ਗਿਆ। ਜੇ ਅਸੀਂ ਉੱਥੇ ਜਾਂਦੇ ਦਫ਼ਤਰੇ, ਕੋਈ ਸੁਣਦਾ ਹੀ ਨਹੀਂ ਗਾ, ਕੋਈ ਨਹੀਂ ਸੁਣਦਾ। ਬੜੇ ਦਿਨ ਧੱਕੇ ਖਾਂਦੇ ਰਹੇ, ਕਿਸੇ ਨੇ ਸੁਣੀ ਨਹੀਂ ਗੱਲਬਾਤ, ਆਂਦੇ ਤਾਰਨਾ ਪੈਣਾ ਇੰਨਾ ਬਿੱਲ, ਬਾਨਵੇਂ ਲੱਖ ਬਿੱਲ ਤੇ ਉਹੀ ਉੱਠਿਆ ਨਹੀਂ ਜਾਂਦਾ ਮੁੜ ਕੇ ਸੁਣ ਕੇ ਕੀ ਕਰਾਂ ਮੈਂ। ਮੈਨੂੰ ਕੀ ਰਹਿੰਦੀ ਇਹੋ ਹੀ ਕੰਮ ਧੰਦਾ ਕਰੀਦਾ, ਆਪਣਾ ਗੁਜ਼ਾਰਾ ਕਰੀਦਾ। ਇੱਕ ਮੇਰਾ ਕੋਠਾ ਵਾ, ਮੈਂ ਕਿਹੜਾ ਵੀ ਇੰਨੀਆਂ ਵੀ ਉਸ ਕੋਠੀ ਵੀ ਜਿਹੜਾ ਇੰਨਾ ਬਾਨਵੇਂ ਲੱਖ ਮੈਨੂੰ ਬਿੱਲ ਆ ਗਿਆ। ਪੁਰਾਣਾ ਮੈਨੂੰ ਤੀਹ ਬੱਤੀ ਰੁਪਈਏ ਆਉਂਦਾ ਹੈ, ਉਹ ਫਿਰ ਮੈਨੂੰ ਬਿੱਲ ਨਹੀਂ ਸੀ ਆਉਂਦਾ। ਗਈ ਹਾਂ ਮੈਂ ਤਾਰਨ ਤੇ ਮੈਨੂੰ ਉੱਥੇ ਦਫ਼ਤਰ ਉਹਨਾਂ ਆਖਿਆ ਵੀ ਨਹੀਂ, ਤੇਰਾ ਬਿੱਲ ਮਾਫ ਆ। ਫਿਰ ਬਿੱਲ ਹੀ ਨਹੀਂ ਆਇਆ ਤੇ ਤਾਰਨਾ ਕੀ ਸੀ। ਹੁਣ ਇਕੱਠਾ ਬਾਨਵੇਂ ਲੱਖ ਦੀ ਲੱਗਾ ਰਹਿੰਦਾ, ਬਾਨਵੇਂ ਲੱਖ ਦਾ ਵੀ ਦੋ ਜੀ ਅਸੀਂ ਘਰ ਦੇ ਵਿੱਚ, ਦੋ ਹੀ ਸਾਡੇ ਬਲਬ ਜਗਦੇ, ਅਸੀਂ ਕਿਹੜਾ ਵੀ ਕੁਛ ਚਲਾਉਂਦੇ ਇੰਨਾ।
ਬੇਟਾ ਕੀ ਕਰਦਾ?
ਦਿਹਾੜੀ ਧੱਪਾ ਕਰਦਾ, ਹਾਂ, ਆਹ ਕੰਮ ਧੰਦਾ ਕਰੀਦਾ ਤਾਂ ਆਪਣਾ ਗੁਜ਼ਾਰਾ ਕਰੀਦਾ।
ਦਿਹਾੜੀ ਕਰਦਾ।
ਹੁਣ ਮੇਰਾ ਬਿੱਲ ਮਾਫ ਹੋਣਾ ਚਾਹੀਦਾ। ਕੁਛ ਨਹੀਂ, ਕੋਈ ਸੁਣਦਾ ਹੀ ਨਹੀਂ, ਕਦੀ ਇੱਧਰ ਜਾ ਕਦੀ ਉੱਧਰ ਜਾ, ਸੁਣਦਾ ਹੀ ਨਹੀਂ ਕੋਈ, ਆਂਦੇ ਤਾਰਨਾ ਪੈਣਾ, ਬਾਨਵੇਂ ਲੱਖ ਹੀ ਤਾਰਨਾ ਪੈਣਾ।
ਬਿਜਲੀ ਵਿਭਾਗ ਵੱਲੋਂ ਕੀਤੀ ਗਈ ਲਾਪਰਵਾਹੀ ਤੋਂ ਬਾਅਦ ਹੁਣ ਪਰਿਵਾਰ ਆਪਣੇ ਲਈ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਪੀੜਤ ਪਰਿਵਾਰ ਨੇ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਜੇਕਰ ਉਹਨਾਂ ਦਾ ਬਿੱਲ ਦਰੁਸਤ ਅਤੇ ਉਹਨਾਂ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨੋਂ ਬੰਦ ਨਾ ਕੀਤਾ ਗਿਆ ਤਾਂ ਉਹ ਕਿਸਾਨ ਸੰਘਰਸ਼ ਕਮੇਟੀਆਂ ਦੇ ਆਗੂਆਂ ਨਾਲ ਬਿਜਲੀ ਵਿਭਾਗ ਦੇ ਦਫ਼ਤਰ ਦੇ ਬਾਹਰ ਰੋਸ ਧਰਨਾ ਦੇਣਗੇ।
ਬੀਬੀ ਨੂੰ ਬਿੱਲ ਆ ਗਿਆ ਬਾਨਵੇਂ ਲੱਖ।
ਅਤੇ ਇਹਦਾ ਬਿੱਲ ਲੈ ਕੇ ਅਸੀਂ ਦਫ਼ਤਰ ਦੇ ਵਿੱਚ ਜਾਂਦੇ ਰਹੇ ਹਾਂ ਠੀਕ ਕਰਾਉਣ ਲਈ, ਪਰ ਉੱਥੇ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਕਹਿੰਦੇ ਵੀ ਨਹੀਂ, ਇਹ ਠੀਕ ਨਹੀਂ ਹੋ ਸਕਦਾ, ਇਹ ਇੰਨਾ ਹੀ ਆਉਣਾ। ਹੁਣ ਇਹਦੇ ਵਿਚਾਰੀ ਦੇ ਘਰ ਦੇ ਵਿੱਚ ਸਿਰਫ ਇੱਕ ਕਮਰਾ ਵਾ, ਉਹਦੇ ਵਿੱਚ ਇੱਕ ਅੰਦਰ ਬਲਬ ਵਾ ਅਤੇ ਇੱਕ ਬਾਹਰ ਬਲਬ ਵਾ ਅਤੇ ਇੱਕ ਛੋਟਾ ਜਿਹਾ ਪੱਖਾ ਲੱਗਿਆ ਵਾ। ਨਾ ਇਹਦੇ ਕੋਲ ਰਸੋਈ ਵਿੱਚ ਬਲਬ ਲਾਉਣ ਦੀ ਗੁੰਜਾਇਸ਼ ਆ, ਬਾਥਰੂਮ ਇਹਦਾ ਖੁੱਲ੍ਹਾ ਵਾ, ਉਹਦੇ ਵਿੱਚ ਤੇ ਬਲਬ ਉਹਨੇ ਵਿਚਾਰੀ ਨੇ ਕੀ ਲਾਉਣਾ। ਲੈਟਰੀਨ ਵਿੱਚ ਵੀ ਪੈਸਿਆਂ ਖਣੋ ਬਲਬ ਨਹੀਂ ਲਗਾ ਸਕੀ ਅਤੇ ਇਹਨੂੰ ਦੱਸੋ ਵੀ ਬਾਨਵੇਂ ਲੱਖ ਰੁਪਈਆ ਬਿੱਲ ਕਿਹੜੀ ਚੀਜ਼ ਦਾ ਆ ਗਿਆ। ਪਰ ਉੱਥੇ ਦਫ਼ਤਰ ਦੇ ਵਿੱਚ ਕੋਈ ਵੀ ਸੁਣਵਾਈ ਨਹੀਂ। ਪ੍ਰਾਈਵੇਟ ਮੁਲਾਜ਼ਮ ਰੱਖੇ ਆ, ਉਹਨਾਂ ਨੂੰ ਕਿਸੇ ਦਾ ਡਰ ਖਤਰਾ ਨਹੀਂ ਗਾ। ਉਹ ਆਂਦੇ ਆ ਜੀ ਸਾਨੂੰ ਨਹੀਂ, ਜਿੱਥੇ ਮਰਜ਼ੀ ਚਲੇ ਜਾਓ, ਅਸੀਂ ਨਹੀਂ ਇਹਦਾ ਕੁਛ ਵੀ ਕਰ ਸਕਦੇ। ਅਤੇ ਹੁਣ ਅਸੀਂ ਆਪਣਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਇਹਨਾਂ ਦਾ ਜੇ ਬਿੱਲ ਦਾ ਨਾ ਠੀਕ ਕੀਤਾ ਗਿਆ ਤਾਂ ਇਹਦੇ 'ਤੇ ਆਰ ਪਾਰ ਦੀ ਲੜਾਈ ਲੜਾਂਗੇ। ਜੋ ਵੀ ਸਾਨੂੰ ਧਰਨਾ ਮੁਜ਼ਾਹਰਾ ਕਰਨਾ ਪਿਆ, ਅਸੀਂ ਉਹਦੇ ਖਿਲਾਫ ਕਰਾਂਗੇ, ਤੱਕ ਆਵਾਜ਼ ਪਹੁੰਚਾਵਾਂਗੇ ਵੀ ਇਹ ਜਿਹੜੇ ਧੱਕੇਸ਼ਾਹੀ ਆ ਲੋਕਾਂ ਦੀ ਬੰਦ ਕੀਤੀ ਜਾਵੇ। ਸੰਘਰਸ਼ ਕਮੇਟੀ ਆਪਣਾ ਜੋ ਵੀ ਧਰਨਾ ਮੁਜ਼ਾਹਰਾ ਕਰਨਾ ਪਿਆ, ਭਾਵੇਂ ਸਾਨੂੰ ਰੇਲਾਂ ਰੋਕਣੀਆਂ ਪੈਣ, ਸੜਕਾਂ ਰੋਕਣੀਆਂ ਪੈਣ, ਜੋ ਵੀ ਡਿਸੀਜਨ ਲੈਣਾ ਪਊਗਾ ਅਸੀਂ ਉਹ ਲਵਾਂਗੇ ਅਤੇ ਪਰ ਇਹਨਾਂ ਨਾਲ ਧੱਕੇਸ਼ਾਹੀ ਨਹੀਂ ਹੋਣ ਦੇਵਾਂਗੇ।
ਉਧਰ ਇਸ ਮਾਮਲੇ ਵਿੱਚ ਜਦੋਂ ਐਕਸੀਅਨ ਹਰਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੁਣ ਆਇਆ ਹੈ, ਜਿਸ ਦਾ ਜਲਦ ਹੀ ਹੱਲ ਕੱਢਿਆ ਜਾਵੇਗਾ। ਉਹਨਾਂ ਕਿਹਾ ਕਿ ਇਸ ਘਰ ਨੂੰ ਹੀ ਇੰਨਾ ਜ਼ਿਆਦਾ ਬਿੱਲ ਆਉਣ ਦਾ ਕੀ ਕਾਰਨ ਹੋ ਸਕਦਾ ਹੈ, ਇਸ ਦੀ ਰਿਪੋਰਟ ਆਉਣ ਤੋਂ ਬਾਅਦ ਅਗਲੀ ਕਾਰਵਾਈ ਕੀਤੀ ਜਾਵੇਗੀ।
ਹਾਂ, ਧਿਆਨ ਵਿੱਚ ਆਇਆ ਵਾ, ਲਿਆਂਦਾ ਗਿਆ ਵਾ। ਜਿਹੜਾ ਬਾਨਵੇਂ ਲੱਖ ਦਾ ਬਿੱਲ ਆਇਆ ਘਰੇਲੂ, ਉਹਦੀ ਰਿਪੋਰਟ ਵੈਰੀਫਾਈ ਕਰਾ ਰਹੇ ਅਸੀਂ, ਉਹਦੇ ਵਿੱਚ ਅਹ, ਕਿੱਥੇ ਮਿਸਟੇਕ ਹੋਈ ਹੈ ਤੇ ਜਲਦੀ ਸੈਟਰਾਈਟ ਕਰ ਦਿੱਤਾ ਜਾਏਗਾ। ਮਾਮਲਾ ਇਹ ਦੇਖ ਕੇ ਬਿੱਲ ਸੈਟ ਕਰ ਦਿੱਤਾ ਜਾਏਗਾ, ਠੀਕ ਕਰ ਦਿੱਤਾ।
ਸਰ, ਉਹ ਉਹਨਾਂ ਬਿਜਲੀ ਤੇ ਐਮ ਐਲ ਏ ਹੈਗੇ, ਉਹਨਾਂ ਨੇ ਐਲੀਗੇਸ਼ਨ ਲਾਇਆ ਵਾ ਕਿ ਬਿਜਲੀ ਡਿਪਾਰਟਮੈਂਟ ਕਹਿੰਦੇ ਬਾਨਵੇਂ ਲੱਖ ਰੁਪਏ ਬਿੱਲ ਤਾਰੋ, ਅਗਰ ਨਹੀਂ ਤਾਰੇਗਾ ਤੁਹਾਡਾ ਕਨੈਕਸ਼ਨ ਕੱਟਿਆ ਜਾਊਗਾ। ਸਰ, ਇਹ ਪੋਸੀਬਲ ਹੈ, ਹੋ ਸਕਦਾ ਇਸ ਤਰ੍ਹਾਂ ਲੱਗਦਾ ਵਾ?
ਨਹੀਂ, ਪੋਸੀਬਲ ਤਾਂ ਨਹੀਂ ਹੋ ਸਕਦਾ। ਜਿੰਨਾ ਕੁ ਲੋਡ ਹੀ ਬੜਾ ਘੱਟ ਹੈ ਉਹਨਾਂ ਦਾ, ਪੁਆਇੰਟ ਟੂ ਸਿਕਸ ਲੋਡ ਹੈ। ਤੇ ਸਾਰੇ ਕਲੀਅਰ ਕਰਾ ਰਿਹਾ ਮੈਂ, ਅੱਜ ਹੀ ਕਲੀਅਰ ਹੋ ਜਾਏਗਾ।
ਇਹ ਕੋਈ ਪਹਿਲਾ ਮੌਕਾ ਨਹੀਂ ਹੈ ਜਦੋਂ ਇਸ ਤਰ੍ਹਾਂ ਕਿਸੇ ਗਰੀਬ ਪਰਿਵਾਰ ਨੂੰ ਇੰਨਾ ਜ਼ਿਆਦਾ ਬਿੱਲ ਆਇਆ ਹੋਵੇ। ਇਸ ਤੋਂ ਪਹਿਲਾਂ ਵੀ ਅਧਿਕਾਰੀਆਂ ਦੀ ਲਾਪਰਵਾਹੀ ਕਾਰਨ ਕਈ ਗਰੀਬ ਪਰਿਵਾਰਾਂ ਨੂੰ ਮਾਨਸਿਕ ਤੌਰ ਤੇ ਕਸ਼ਟ ਜ਼ਰੂਰ ਝੱਲਣਾ ਪਿਆ ਹੈ। ਸੋ ਅਜਿਹੇ ਬਿੱਲ ਉਦੋਂ ਤੱਕ ਆਉਂਦੇ ਰਹਿਣਗੇ ਜਦੋਂ ਤੱਕ ਵਿਭਾਗ ਵੱਲੋਂ ਅਧਿਕਾਰੀਆਂ ਤੇ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ। ਖੈਰ, ਇਸ ਮਾਮਲੇ 'ਚ ਵੇਖਣਾ ਹੋਵੇਗਾ ਕਿ ਇਸ ਗਰੀਬ ਪਰਿਵਾਰ ਨੂੰ ਬਾਨਵੇਂ ਲੱਖ ਰੁਪਏ ਦਾ ਬਿੱਲ ਆਇਆ ਤਾਂ ਆਇਆ ਕਿਵੇਂ। Tartaran ਤੋਂ ਬਲਦੇਵ ਸਿੰਘ ਪੰਨੂ ਦੇ ਨਾਲ ਪਵਨ ਕੁਮਾਰ, Punjabi lok channel.